ਮਹਾਂ ਜੋਗੇ ਸਬੀ ਸਾਹਿਬ ਗੁਰਦਾਸਪੁਰ ਜੀ ਦੇ ਨਿੱਜੀ ਦਿਸਾ ਨਿਰਦੇਸ਼ਕ ਜਿਹੜੇ ਪੜੇ ਪ੍ਰਸ਼ਾਸਨਿਕ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗ ਖੰਦਸਮਾਦ ਨੂੰ ਚਲਾ ਰਹੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਕਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ 9ਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਸਮੇਂ ਸੁਵੰਗਲੀ ਜਾਂ ਸਤੂ ਸਾਡੇ ਸਦਰਤ ਸਪੈਸ਼ਲ ਫਾਰਮ ਡਿਨਸਪੈਕਟਰ ਜਸਵੀਰ ਸਿੰਘ ਗੁਰੂ ਨਾਕਾ ਬਬਲੀ ਪਾਸਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮਿਕਟਾਵ ਬਰਾਮਦ ਹੋਈ ਇਸ ਤੇ ਖਾਨਸਾ ਦੇ ਵਿੱਚ ਆਖਿਆ ਰੋਲ ਕਰਨ ਲਈ ਦੋ ਚੀਨੋ ਟਰੱਕ ਡਰਾਈਵਿੰਗ ਦਾ ਪਾਰ ਕਰ ਲਿਆ ਸਰ ਕਿੰਨੇ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਹੈ ਅੱਜ ਇਹ ਇਨਵੈਸਟੀਗੇਸ਼ਨ ਪਾਰਟ ਹੈ ਅੱਜ ਕੁਛ ਕੁਛ ਕਰ ਰਹੇ ਨੇ ਤੇ ਬੈਕਵਰਡ ਤੇ ਫਾਰਵਰਡ ਲਿਖਦਾ ਇਹ ਜਿਹੜੇ ਪਤਾ ਕਰਾਂ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਦ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਉਂਦੇ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀ ਹੋਈਆਂ ਚੰਡੀਗੜ੍ਹ ਤੋਂ ਲੇ ਜਾ ਇਹ ਚੰਡੀਗੜ੍ਹ ਮਾਰਕਾ ਸਰ ਚੰਡੀਗੜ੍ਹ ਕੋਈ ਸੀ ਕਿਹੜਾ ਪਤਾ ਫੜਾ ਕਿ ਇਹ ਪਛਾਣ ਤੁਸੀਂ ਬਲੰਦਾਸੇ ਸਨ ਉਹ ਜਸਵੰਦਸ ਨੇ ਹੁਸ਼ਿਆਰ ਕਰਤਾ ਲੈ ਨਾ ਇਹ ਬਾਪ ਸਪਲਾਈ ਕਿੱਥੇ ਕਿੱਥੇ ਕਰਦੇ ਨੇ ਇਹ ਜੇ ਇਹਦੇ ਕੋਲ ਪੁੱਛ ਕੇ ਸ ਕਰਨੀ ਹੈ ਵੀ ਕਿੱਥੋਂ ਲੈ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦੇ ਨੇ ਜਿਹੜਾ ਟੈਂਕਰਸ ਨੇ ਦਾ ਆਪਣਾ ਸੀ ਜੈ ਨੇ ਕਰਾਇਆ ਕਰਾਈ ਦੇ ਟੈਂਕਰ ਕਰਾਇਆ ਸੀ ਜਿਹੜਾ ਡਰਾਈਵਰ ਜੀ ਦਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਸਟਾਫ ਉਸੇ ਵਾਸਤੇ ਸਪੈਸ਼ਲ ਉਸੇ ਵਾਸਤੇ ਬਣਾਇਆ ਉਹਦੇ ਵਿੱਚ ਖਾਨੇ ਬਣਾਏ ਹੋਏ ਲੇਕਿਨ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਨੇ ਸਰ ਇਹਦਾ ਟੈਂਕਰ ਸੀ ਉਹ ਉਹਦੇ ਖਿਲਾਫ ਮਾਮਲਾ ਰਜਿਸਟਰ ਹੋਣਾ ਚਾਹੀਦਾ ਇਹ ਸਰ ਜੀ ਉਹ ਵੀ ਕਰਨਗੇ ਇਹਦੇ ਕੋਲ ਪੁਸ਼ਕਿਸ਼ ਪਰ ਤਾਲ ਕਰਨ ਸਾਰੇ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜੋਗੇ ਸਾਰੇ ਨੂੰ ਰੈਸਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਹੈ ਕਿ ਇਸੇ ਵਾਸਤੇ ਬਣਾਇਆ ਸਰ ਐਸਾ ਕੰਮ ਵਾਸਤੇ ਬਣਾਇਆ ਖਾਣੇ ਕਿੱਦਾਂ ਦੇ ਹੀ ਕੋਈ ਤੈ ਖਾਣੇ ਕਿਹਾ ਜਾ ਸਕਦਾ ਉਹਨਾਂ ਨੂੰ ਹਾਂ ਉਹਦੇ ਵਿੱਚ ਪਾਰਟਿਸਿਪੇਸ਼ਨ ਕੀਤੀ ਹੋਈ ਜਿਹੜਾ ਉਹ ਟੈਂਕਰ ਦੇ ਵਿੱਚ ਪਾਰਟਿਸਿਪੇਸ਼ਨ ਕੀਤੀ ਸਰੇ ਬੈਟ ਵਰਕਰਾਂ ਦੇ ਗਰੂਪ ਵਾਲੇ ਕਿੰਨੇ ਬੈਸ ਕਿਉਂਕਿ ਹੁਣ ਅਸੀਂ ਥੋੜੀ ਮੇਲੇ ਪਹਿਲਾਂ ਫੜਾ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ ਤੌਰ ਤੇ ਜਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮਲੇ ਬਣਾਏ ਤੇ ਆਇਆ ਤੁਸੀਂ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਨਹੀਂ ਜੇ ਤੁਸੀਂ ਬ੍ਰੀਫਿੰਗਾਂ ਪੁਸ਼ਕਸ਼ ਨਹੀਂ ਕੀਤੀ ਬ੍ਰੀਫਿੰਗਾਂ ਪੁਸ਼ਕਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਜੀ ਲੈ ਲਾ ਦੇਗੇ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਾਹ ਦਾ ਹੈ